ਲੋ ਬਾਈ, ਕੱਟੇ ਦੀ ਵੀਡੀਓ ਬਣਾਉਣ ਲੱਗੇ ਆਪਾਂ। ਮੇਰੇ ਖਿਆਲ ਦੇ ਵਿੱਚ 1 ਸਾਲ ਦੇ ਹੋਣਾ ਸਾਰਾ ਇਹ। ਇਹ ਬਾਈ ਗੋਰੇ ਕੋਲੇ ਹੈ, ਇਹ ਭਾਗੀ ਬਾਂਦਰ ਵਾਲੇ ਕੋਲੇ, ਜਿਹਦੇ ਕੋਲੇ ਸਵਰਾਜ ਨਾਂ ਦਾ ਬੁੱਲ ਆ। ਤੇ ਹੁਣ ਆਪਾਂ ਕੱਟਾ ਹੀ ਪੁੱਛਦੇ ਬਾਈ ਤੋਂ। ਕੀ ਹਾਲ ਆ ਬਾਈ ਗੋਰੇ?
ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ। ਇਹ ਕਿੰਨੇ ਕੁ ਏਜ ਦਾ ਹੈ ਕੱਟਾ, ਕਿੰਨੇ ਟਾਈਮ ਦਾ ਹੈ?
ਇਹ ਬਾਈ 2 ਤਰੀਕ ਨੂੰ 4 ਮਹੀਨੇ ਦਾ ਹੋ ਗਿਆ ਸੀਗਾ ਤੇ 4 ਮਹੀਨੇ ਤੇ 5 ਦਿਨਾਂ ਦੀ ਉਮਰ ਹੈ ਜੀ ਇਹਦੀ।
4 ਮਹੀਨੇ?
4 ਮਹੀਨੇ ਤੇ 5 ਦਿਨਾਂ ਦੀ ਉਮਰ ਹੈ ਜੀ।
ਲੱਗਦਾ ਯਾਰ 4 ਮਹੀਨੇ ਦਾ ਹੈ ਨਹੀਂ, ਕਿਸੇ ਤੋਂ ਪੁੱਛ ਲਈ ਯਾਰ।
ਇਹ ਸਾਰੀ ਮੈਂਹ ਚੁੰਗੀ ਹੈ ਜੀ ਇਹਨੇ, ਸਾਰੀ ਮੈਂਹ ਚੁੰਗੀ ਹੈ ਜੀ।
ਇਹਨੇ?
ਹਾਂਜੀ।
ਅੱਛਾ, ਸ਼ੁਰੂ ਤੋਂ ਹੀ ਚੁੰਗਦਾ ਹੀ ਆਇਆ। 4 ਮਹੀਨੇ ਤੇ ਮੰਨ ਲਾ 5 ਮਹੀਨੇ ਦਾ ਹੋ ਗਿਆ।
ਜਮਾ ਢਾਈ ਕੁ ਮਹੀਨੇ ਦਾ ਜੀ ਇਹਨੇ ਆਪਦੀ ਮਾਂ ਮੰਨ ਲਓ ਸਾਰੀ ਚੁੰਗੀ ਹੈਗੀ।
ਅੱਛਾ ਜੀ।
ਹਾਂ, ਚੋ ਕੇ ਨਹੀਂ ਦੇਖਿਆ।
ਤੇ ਊਂ ਕੀ ਸੇਵਾ ਹੋਰ ਨਾਲ ਇਹਦੇ?
ਹੁਣ ਮੰਨ ਲਓ ਖਾਂਦਾ ਜੀ ਇਹ, ਜਿਹੜੀ ਆਪਣੀ ਬੱਚਿਆਂ ਵਾਲੀ ਫੀਡ ਹੁੰਦੀ ਹੈਗੀ, ਉਹ ਖਾਣ ਲੱਗਿਆ ਹੁਣ ਥੋੜੀ ਥੋੜੀ, ਨਾਲ ਸਾਈਲੇਜ ਵਗੈਰਾ ਖਾਂਦਾ ਜੀ ਥੋੜਾ ਥੋੜਾ।
ਹਾਂਜੀ।
ਹੁਣ ਮੰਨ ਲਓ ਦੁੱਧ ਘਟਾਈ ਜਾਂਦੇ ਆ ਜੀ, ਦਿਨੋਂ ਦਿਨ ਦੁੱਧ ਘਟਾਈ ਜਾਂਦੇ ਆ ਤੇ ਫੀਡ ਤੇ ਲਿਆਈ ਜਾਂਦੇ ਆ ਜੀ ਇਹਨੂੰ।
ਏਜ ਦੇ ਹਿਸਾਬ ਨਾਲ ਘਟਾਈ ਜਾਂਦੇ ਆ ਵੀ।
ਹਾਂਜੀ ਹਾਂਜੀ। ਦੁੱਧ ਤਾਂ ਜੀ ਤਕਰੀਬਨ ਪਸ਼ੂ ਨੂੰ ਵੀ 2 ਕੁ ਮਹੀਨੇ ਬੱਚੇ ਨੂੰ ਜੇ ਪਿਆਇਆ ਜਾਵੇ, ਚੰਗਾ ਪਿਆਇਆ ਜਾਵੇ, ਤੇ ਉਸ ਤੋਂ ਬਾਅਦ ਉਹ ਆਪਦਾ ਨੀਰਾ ਚਾਰਾ ਖਾਣ ਲੱਗ ਜਾਂਦਾ ਹੈ।
ਤਾਂ ਦੇਖੋ ਬਾਈ ਜੀ, ਖੁਰਾਕ ਦੇ ਹਿਸਾਬ ਨਾਲ ਹੀ ਆ ਨਾ
ਇਹ ਸਵਰਾਜ ਦਾ ਜੀ, ਇਹ ਸਵਰਾਜ ਦਾ ਜੀ।
ਜਾਂਦੇ। ਸਵਰਾਜ ਦਾ ਇਹ?
ਹਾਂਜੀ, ਜਿਹੜਾ ਆਪਣੇ ਕੋਲੇ ਘਰੇ ਆ ਬੁੱਲ, ਇਹ ਉਹਦਾ ਜੀ। ਜਮਾ ਉਹਦੀ ਡਿਟੋ ਕਾਪੀ ਹੈ ਜੀ।
ਜਮਾ ਸੇਮ ਹੀ ਹੈ।
ਜਮਾ ਜੀ ਸੇਮ, ਜਮਾ ਜੈਡ ਬਲੈਕ ਉਹ ਹੈ ਜੀ, ਜੈਡ ਬਲੈਕ ਇਹ ਹੈ।
ਜਮਾ ਪੂਛ ਵੀ ਉਹੀ ਹੈ ਨਾ ਯਾਰ।
ਸਾਰਾ ਕੁਝ ਉਹੀ ਹੈ ਜੀ।
ਹਾਂ।
ਮੇਨ ਖੁੱਚ ਤੱਕ ਪੂਛ ਆਊ ਜੀ, ਇੱਥੋਂ ਤੱਕ ਪੂਛ ਆਊ ਜੀ।
ਖੁੱਚ ਤੱਕ ਹੀ ਹੋਊਗੀ।
ਬਾਕੀ ਪੈਰ ਸਾਰਾ ਖੜਮਾ ਆਉਣਾ ਜੀ ਉਹਦਾ। ਆਮ ਆਹ ਪੈਰ ਘੋੜਿਆਂ 'ਚ ਆਉਂਦਾ ਜੀ, ਜਿਵੇਂ ਆਪਾਂ ਕਹਿੰਦੇ ਖੜਮੇ ਖੁੱਚ ਦਾ ਹੈਗਾ, ਤੇ ਟਾਵੇਂ ਟਾਵੇਂ ਘੋੜਿਆਂ 'ਚ ਵੀ ਇਹ ਪੈਰ ਹੁੰਦਾ ਤੇ ਆਪਣੇ ਮੰਨ ਲਓ ਬੁੱਲ ਦੇ ਰਿਹਾ ਜੀ ਇਹ ਪੈਰ। ਪੈਰਾਂ ਪੂਰਾਂ ਦਾ ਟੈਸਟੀਕਲ ਵਾਈਜ਼ ਜੀ ਬਹੁਤ ਸਾਫ਼ ਹੈ।
ਐਂ ਹੁੰਦਾ ਯਾਰ ਖੁਰਾਕਾਂ ਦੇ ਹਿਸਾਬ ਨਾਲ ਨਾ।
ਹਾਂਜੀ ਹਾਂਜੀ।
ਬਾਕੀ ਐ ਨਾ, ਚੰਗੇ ਬੁੱਲ ਦਾ ਹੋਵੇ ਨਾ ਬੱਚਾ ਜਦੋਂ, ਤੇ ਚੰਗਾ ਹੀ ਬਣਦਾ ਫਿਰ।
ਹਾਂਜੀ, ਹਾਂਜੀ, ਇਹ ਡਾਇਰੈਕਟ ਕ੍ਰਾਸਿੰਗ ਦਾ ਹੀ ਹੈ ਜੀ।
ਹਾਂ।
ਉਹਦੇ ਆਪਣੇ ਕੋਲ ਸਵਰਾਜ ਦੇ ਸੀਮਨ ਵੀ ਤਿਆਰ ਹੈਗੇ।
ਅੱਛਾ।
ਤੇ ਪਰ ਜ਼ਿਆਦਾ ਆਪਣੇ ਤੋਂ ਭਰਾ ਮੰਨ ਲਓ ਡਾਇਰੈਕਟ ਕ੍ਰਾਸ ਦੀ ਸੇਵਾ ਲੈ ਕੇ ਖੁਸ਼ ਹੈਗੇ। ਆਪਣੇ ਤਲਵੰਡੀ ਸਾਬੋ ਦੇ ਏਰੀਏ ਤੇ ਮੈਨੂੰ ਐ ਨਹੀਂ ਲੱਗਦਾ ਜੀ ਕੋਈ ਪਿੰਡ ਰਹਿੰਦਾ ਹੋਊਗਾ ਆਪਣੇ ਤਲਵੰਡੀ ਸਾਬੋ ਏਰੀਏ ਦਾ।
ਨਹੀਂ ਰਹਿੰਦਾ ਹੋਣਾ।
ਹਰੇਕ ਪਿੰਡ ਚੋਂ ਮੰਨ ਲਓ ਜੀ ਪਸ਼ੂ ਆਏ ਹੋਏ ਆ ਡਾਇਰੈਕਟ ਕ੍ਰਾਸ ਵਾਸਤੇ ਉਤੋਂ। ਬਾਕੀ ਕੋਈ ਫੀਸ ਵੀ ਨਹੀਂ ਵੀਰੇ ਆਪਾਂ ਉਹਦੀ ਕੋਈ ਮੰਨ ਲਓ ਨਜਾਇਜ਼ ਲੈਂਦੇ। ਆਮ 500 ਰੁਪਿਆ ਤਾਂ ਆਮ ਤੋਂ ਆਮ ਸਾਹਣ ਦੀ ਅਗਲਾ ਲਈ ਜਾਂਦਾ ਹੈ। ਉਹਦੀ ਸਿਰਫ ਆਪਾਂ 1100 ਰੁਪਿਆ ਫੀਸ ਲੈਂਦੇ ਆ ਜੀ।
1100 ਰੁਪਇਆ?
ਹਾਂਜੀ।
ਤੇ ਜਿਹੜੇ ਛੋਟੇ ਦੀ ਆ ਉਹਦੀ?
25-26 ਕਿਲੋ ਵਾਲੀ ਮੱਝ ਦਾ ਕੱਟਾ ਜੀ, ਆਪਾਂ ਮੰਨ ਲਓ ਸਿਰਫ 1100 ਰੁਪਿਆ ਫੀਸ ਲੈਂਦੇ ਆ ਉਹਦੀ।
ਅੱਛਾ।
ਹਾਂਜੀ।
ਤੇ ਜਿਹੜਾ ਛੋਟਾ ਉਹ ਤਾਂ ਸਵਰਾਜ ਤੋਂ ਜਿਹੜਾ, ਉਹਦੀ ਫੀਸ ਕਿੰਨੀ ਆ?
ਇਹ ਤਾਂ ਅੱਜ ਹੀ ਆਪਾਂ ਮੰਨ ਲਓ ਵੀ ਲਾਂਚ ਕਰ ਰਹੇ ਆ ਜੀ, ਇਹ ਕੋਈ ਗੱਲ ਨਹੀਂ, ਆਪਾਂ ਘੱਟ 'ਚ ਛੱਡ ਦਿਆ ਕਰਾਂਗੇ ਜੀ।
ਠੀਕ ਹੈ। ਬਾਕੀ ਤੁਹਾਡਾ ਮੋਬਾਈਲ ਨੰਬਰ ਇਹ ਤੇ ਲਿਖਿਆ ਹੋਊਗਾ।
ਹਾਂਜੀ। ਹਾਂਜੀ, ਮੋਬਾਈਲ ਨੰਬਰ ਆਪਣਾ ਇਹ ਤੇ ਹੈਗਾ ਜੀ।
ਪਿੰਡ ਹੈਗਾ ਬਾਈ ਦਾ ਭਾਗੀ ਬਾਂਦਰ ਪਿੰਡ ਹੈ, ਬਠਿੰਡਾ ਤੋਂ ਤਲਵੰਡੀ ਰੋਡ ਤੇ ਆ, ਮੰਨ ਲਓ ਤਲਵੰਡੀ ਸਾਬੋ ਦੇ ਨਾਲ ਹੀ ਹੈ ਪਿੰਡ।
ਪਿੰਡ ਭਾਗੀ ਬਾਂਦਰ ਹੈ ਜੀ। ਹਾਂਜੀ। ਹਾਂਜੀ, ਆਪਣੀ ਲੋਕੇਸ਼ਨ ਹੈਗੀ ਹੈ ਜੀ ਮੈਪ ਤੇ।
ਮੈਪ ਤੇ।
ਸਵਰਾਜ ਡੇਅਰੀ ਫਾਰਮ ਮੈਪ ਤੇ ਲੋਕੇਸ਼ਨ ਭਰ ਕੇ ਕੋਈ ਵੀ ਵੀਰ ਆਪਣੇ ਘਰੇ ਆ ਜੂ ਸਿੱਧਾ।
ਸਵਰਾਜ ਡੇਅਰੀ ਫਾਰਮ।
ਹਾਂਜੀ ਹਾਂਜੀ, ਮੈਪ ਤੇ ਲੋਕੇਸ਼ਨ ਹੈਗੀ ਆਪਣੀ।
ਠੀਕ।
ਹਾਂਜੀ ਹਾਂਜੀ।
ਬਾਕੀ ਆਹ ਕੱਟਾ ਵੀ ਚੰਗੀ ਤਰ੍ਹਾਂ ਦੇਖ ਲਓ ਤੁਸੀਂ। ਇਹ ਆਪਾਂ ਤਾਂ ਆਪ ਹੀ ਮੰਨ ਲਓ ਦੁੱਧ ਨਹੀਂ ਚੁੰਘਿਆ ਤੇ ਤੁਸੀਂ ਹੁਣ ਕੱਟਿਆਂ ਵੱਛਿਆਂ ਦਾ ਚੁੰਘਾ ਸਕਦੇ ਹੋ ਨਾ।